ਅੱਜ ਆਪਾਂ ਸਾਰੇ ਸਾਹਿਤ ਨਾਲ ਜੁੜੇ ਆ। ਗੁਰਬਾਣੀ ਦੇ ਵਿੱਚ ਗੁਰੂ ਨੂੰ ਵੀਹ ਵਿਸਵੇ ਤੇ ਸੰਗਤ ਨੂੰ ਇੱਕੀ ਵਿਸਵੇ ਕਿਹਾ ਗਿਆ। ਅੱਜ ਆਪਾਂ ਇੱਕੀ ਵਿਸਵੇ ਦਾ ਆਨੰਦ ਮਾਣਿਆ। ਮੈਂ ਦੋ ਸ਼ਬਦ ਸੁੱਖੀ ਬਾਠ ਜੀ ਬਾਰੇ ਬੋਲਾਂਗਾ। ਮੈਂ ਇਹਨਾਂ ਨੂੰ ਕਹਿ ਵੀ ਚੁੱਕਿਆ ਵੀ ਕੁਝ ਮਨੁੱਖ ਇੱਕ ਦਾਇਰੇ 'ਚ ਹੀ ਰਹਿ ਕੇ ਜੀਵਨ ਬਤੀਤ ਕਰ ਜਾਂਦੇ ਨੇ ਤੇ ਕੁਝ ਮਨੁੱਖ ਯੁੱਗ ਪੁਰਸ਼ ਹੋ ਨਿਬੜਦੇ ਨੇ। ਸੁੱਖੀ ਬਾਠ ਜੀ ਅੱਜ ਦੇ ਦੌਰ ਦੇ ਯੁੱਗ ਪੁਰਸ਼ ਜੇ ਕਿਹਾ ਜਾਵੇ ਤਾਂ ਕੋਈ ਅਤਿ ਨਹੀਂ। ਇੱਕ ਪੱਥਰ ਹੁੰਦਾ ਨੀਹਾਂ 'ਚ ਲੱਗਣ ਵਾਲਾ, ਇੱਕ ਪੱਥਰ ਹੁੰਦਾ ਉੱਪਰ ਚਮਕਣ ਵਾਲਾ, ਤੇ ਦੋਨੇ ਕਿਸਮ ਦੇ ਪੱਥਰਾਂ ਦਾ ਇਤਿਹਾਸ ਆਇਆ। ਇਹ ਜਿਹੜੇ ਨਿਉ ਦੇ ਪਹਿਲੇ ਪੱਥਰ ਆ, ਉਹ ਵੀ ਸੁੱਖੀ ਬਾਠ, ਤੇ ਜਿਹੜੇ ਚਮਕਦੇ ਪੱਥਰ ਹੁੰਦੇ ਨੇ ਹੀਰੇ ਸੱਚੇ, ਉਹ ਵੀ ਸੁੱਖੀ ਬਾਠ। ਬਾਠ ਸਾਹਿਬ, ਜਦੋਂ ਧੀਆਂ ਦਾ ਦਿਨ ਹੋਣ, ਤੀਆਂ ਦੇ ਦਿਨ ਹੋਣ, ਤੇ ਜਿਹਦਾ ਭਰਾ ਸੰਧਾਰਾ ਲੈ ਕੇ ਜਾਂਦਾ, ਜਦੋਂ ਉਹ ਧੀਆਂ ਨੂੰ ਇੰਨਾ ਚਾਅ ਹੁੰਦਾ ਗੋਡੇ ਗੋਡੇ, ਉਹਨਾਂ ਨੂੰ ਉਹੀ ਮਹਿਸੂਸ ਕਰ ਸਕਦੀਆਂ ਤੇ ਉਹ ਇੱਕ ਅਰਦਾਸ ਕਰਦੀਆਂ, ਕਹਿੰਦਾ, ਵੇ ਵੀਰਾ ਅੱਜ ਪੈਰ ਤੂੰ ਪਾਏ, ਸਾਡਾ ਵਿਹੜਾ ਹੋ ਗਿਆ ਸੁੱਚਾ, ਆਂਢ ਗੁਆਂਢ ਦੇ ਵਿੱਚ ਭਰਾਵਾ ਸਾਡਾ ਕੱਦ ਹੋ ਗਿਆ ਅੱਜ ਉੱਚਾ। ਤੇ ਐਵੇਂ ਜਿਵੇਂ ਤੁਹਾਡੇ ਪਵਿੱਤਰ ਚਰਨ ਪਏ ਨੇ, ਸਾਡਾ ਮਾਣ ਵਧਿਆ ਤੇ ਸਾਡਾ ਕੱਦ ਉੱਚਾ ਹੋਇਆ। ਜੋ ਲੋਕਾਂ ਦਾ ਮਾਣ ਲੋਕਾਂ ਨੂੰ ਮਾਣ ਬਖਸ਼ਦਾ ਤੇ ਇੱਕ ਸੱਚਾਈ ਆ, ਪ੍ਰਮਾਤਮਾ ਉਹਨਾਂ ਨੂੰ ਮਾਣ ਬਖਸ਼ਦਾ। ਝੰਡੀ ਤੇਰੀ ਵੇ ਸਾਹਿਤ ਦਿਆ ਰਾਖਿਆ, ਜੁਗੋ ਜੁਗ ਰਹੇ ਝੁਲਦੀ। ਝੰਡੀ ਤੇਰੀ ਵੇ ਸਾਹਿਤ ਦਿਆ ਰਾਖਿਆ, ਜੁਗੋ ਜੁਗ ਰਹੇ ਝੁਲਦੀ। ਝੰਡੀ ਤੇਰੀ ਵੇ ਪੰਜਾਬੀ ਦਿਆ ਰਾਖਿਆ, ਜੁਗੋ ਜੁਗ ਰਹੇ ਝੁਲਦੀ। ਜਿੱਥੇ ਸਾਡੀ ਬੇਟੀ ਅੰਜਨਾ ਮੈਨਨ ਤੇ ਮਨਦੀਪ ਭਦੌੜ, ਹੋਰ ਮੇਰੀਆਂ ਬੇਟੀਆਂ ਨੇ ਇੱਥੋਂ ਸ਼ੁਰੂ ਕੀਤੀ ਤਾਰਿਆਂ ਦੇ ਰੁਮਾਲ ਤੋਂ, ਉਹ ਤਾਰੇ ਹੁਣ ਅੰਬਰਾਂ ਦੇ ਵਿੱਚ ਸੂਰਜ ਤੇ ਚੰਦ ਬਣਨਗੇ, ਮੈਨੂੰ ਆਸ ਹੈ, ਤੇ ਇੰਟਰਨੈਸ਼ਨਲ ਪੱਧਰ ਤੇ ਸਾਡੇ ਸੁੱਖੀ ਬਾਠ ਜੀ ਸੂਰਜ ਵਾਂਗੂ ਚਮਕਦੇ ਰਹਿਣ। ਇੰਨਾ ਕੁਝ ਮੈਂ ਕਹਿੰਦਾ, ਤੂੰ ਮਘਦਾ ਰਹੀਂ ਵੇ ਸੂਰਜਾ ਪੰਜਾਬੀਆਂ ਦੇ ਵਿਹੜੇ, ਮਘਦਾ ਰਹੀਂ ਵੇ ਸੂਰਜਾ ਪੰਜਾਬੀਆਂ ਦੇ ਵਿਹੜੇ। ਬਹੁਤ ਬਹੁਤ ਧੰਨਵਾਦ।
ਕਿਆ ਭਾਵਨਾ ਤੇ ਦੇਖੋ, ਪੈਸੇ ਬਥੇਰਿਆਂ ਕੋਲੇ ਹੁੰਦੇ ਨੇ, ਪਰ ਬਾਠ ਸਾਹਿਬ, ਮੈਂ ਤੁਹਾਨੂੰ ਇੱਕ ਦੱਸਾਂ, ਇੱਕ ਮੈਨੂੰ ਬੜਾ ਦੁੱਖ ਹੁੰਦਾ ਹੈ ਵੀ ਬਰਨਾਲਾ ਜਿਹੜਾ ਸਾਹਿਤ ਦੀ ਰਾਜਧਾਨੀ ਹੈ, ਇੱਥੇ ਕੋਈ ਸਾਡਾ ਪੰਜਾਬੀ ਭਵਨ ਨਹੀਂ। ਹਾਂ, ਬਥੇਰੇ ਮੰਤਰੀ ਆਏ, ਬਥੇਰੇ ਆਉਣਗੇ, ਸਾਰਿਆਂ ਨੂੰ ਅਸੀਂ ਕਹਿੰਦੇ ਰਹੇ ਹਾਂ, ਸਾਡੇ ਚੇਅਰਮੈਨ ਵੀ ਬਣਦੇ ਰਹੇ, ਬਹੁਤ ਕੁਝ ਬਣਦੇ ਰਹੇ, ਪਰ ਬਾਠ ਸਾਹਿਬ, ਬਰਨਾਲੇ 'ਚ ਨਹੀਂ ਬਣਿਆ ਜਿਹੜਾ ਤੁਸੀਂ ਉੱਥੇ ਬਣਾਤਾ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਜਿਹੜਾ ਉਦਮ ਕਰ ਰਹੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਬਹੁਤ ਬਹੁਤ ਸ਼ੁਕਰੀਆ।
ਸਾਡੇ ਮਾਨਯੋਗ ਡਾਕਟਰ ਸੰਪੂਰਨ ਸਿੰਘ ਟੱਲੇਵਾਲੀਆ ਜੀ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ।